ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ, ਹੋਈ ਜਾਂਦੀ ਆ ਖੀਰ ਤਿਆਰ, ਠੀਕ ਹੈ ਜੀ। ਉਧਰ ਸਬਜ਼ੀ ਲਾਤੀ ਗੱਡੀ ਦੇ ਵਿੱਚ ਤੇ ਆਹ ਬਣੀ ਜਾਂਦੀ ਹੈ ਖੀਰ ਤੇ ਸੇਵਾਦਾਰ ਸਾਡੇ ਲੱਗੇ ਪਏ ਆ। ਇਹ ਆਹ ਸੇਵਾਦਾਰ ਕਹਿੰਦੇ ਸਾਨੂੰ ਥੋੜ੍ਹੀ ਠੰਡ ਲੱਗਦੀ ਹੈ। ਲਓ ਜੀ, ਵਾਹਿਗੁਰੂ ਜੀ, ਹਰ ਸ਼ੁੱਕਰਵਾਰ ਦੀ ਤਰ੍ਹਾਂ ਸੰਤ ਬਾਬਾ ਬੁੱਧ ਪ੍ਰਕਾਸ਼ ਦੇ ਟੱਲੇ ਤੋਂ ਜੋ ਲੰਗਰ ਤਿਆਰ ਹੋ ਕੇ ਜਾਂਦਾ ਹੈ ਤੇ ਉਸ ਦੀ ਸੇਵਾ ਹੋ ਰਹੀ ਹੈ। ਖੀਰ ਬਣਾਈ ਜਾਂਦੀ ਹੈ ਤੇ ਪ੍ਰਸ਼ਾਦੇ ਲੱਦੇ ਪਏ ਆ ਗੱਡੀ 'ਚ, ਦਾਲ ਲੱਦਤੀ ਤੇ ਖੀਰ ਰਹਿ ਗਈ ਬਣਨ ਵਾਲੀ। ਤੇ ਇਹਦੇ ਸੇਵਾਦਾਰ ਸਾਡੇ ਬੈਠੇ ਆ ਸਾਰੇ। ਤੇ ਵਾਹਿਗੁਰੂ ਲੰਗਰ ਸੇਵਾ ਨਾਲ ਵੱਧ ਤੋਂ ਵੱਧ ਜੁੜੋ, ਆਪਣਾ ਦਸਵਾਂ ਸੌ ਕੱਢੋ। ਨਵਾਂ ਸਾਲ ਆਉਣ ਵਾਲਾ, ਵਾਹਿਗੁਰੂ ਵੱਧ ਤੋਂ ਵੱਧ ਲੰਗਰ ਦੇ ਵਿੱਚ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।